ਵੀ ਇਹ ਕੈਸਾ ਮਟੀਰੀਅਲ ਆ ਗਿਆ ਹੈ, ਇਹ ਕਿੱਥੋਂ ਆ ਗਏ ਹੈ, ਇਹਨਾਂ ਕੁਰਸੀਆਂ ਤੇ ਬੈਠੇ ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਵੀ ਇਹ ਕੁਰਸੀਆਂ ਤੇ ਸਾਡੇ ਜਵਾਕਾਂ ਦੀਆਂ ਸੀ, ਇਹ ਕੁਰਸੀਆਂ ਤੇ ਸਾਡੇ ਪੀੜ੍ਹੀ ਦਰ ਪੀੜ੍ਹੀ ਚੱਲਣੀਆਂ ਸੀ, ਇਹ ਕਿੱਥੋਂ ਆ ਗਏ। ਮੈਂ ਇੱਥੇ ਐਸੇ ਵੀ ਲੀਡਰ ਨੇ ਜਿਹੜੇ ਦਿਨ ਚੜ੍ਹਦੇ ਨੂੰ ਇਹ ਵੇਖਦੇ ਨੇ ਵੀ ਫੇਸਬੁੱਕ ਦੀ ਰਫ਼ਤਾਰ ਕਿੱਧਰ ਨੂੰ ਜਾ ਰਹੀ ਹੈ। ਇੱਥੇ ਕੁਝ ਬਿਆਨ ਦੇ ਜਾਂਦੇ ਨੇ, ਜਦੋਂ ਪਤਾ ਲੱਗਦਾ ਹੈ ਫੇਸਬੁੱਕ ਦੂਜੇ ਪਾਸੇ ਜਾ ਰਹੀ ਹੈ, ਫਿਰ ਬਾਹਰ ਜਾ ਕੇ ਫੇਸਬੁੱਕ ਦੇ ਹੱਕ 'ਚ ਬਿਆਨ ਦੇ ਦਿੰਦੇ ਨੇ। ਸੋ ਕਹਿਣ ਦਾ ਭਾਵ ਮੈਂ ਇਹੋ ਬੇਨਤੀ ਕਰੂੰਗਾ ਲੋਕਾਂ ਨੂੰ ਵੀ ਵੀ ਇਹਨਾਂ ਮਖੌਟਿਆਂ ਤੋਂ ਬਚੋ। ਇਹਨਾਂ ਨੂੰ ਇੱਕੋ ਗੱਲ ਹੀ ਕਹਿਣਾ, ਹਮੇਸ਼ਾ ਵਿਰੋਧ ਤਾਂ ਇਹਨਾਂ ਕਰਦੇ ਰਿਹਾ ਕਰੋ, ਜਿਹੜੇ ਚੰਗੇ ਕੰਮ ਨਜ਼ਰ ਆਉਂਦੇ ਨੇ ਲੋਕਾਂ ਦੀ ਹਿੱਤ ਵਿੱਚ, ਪੰਜਾਬ ਦੀ ਹਿੱਤ ਵਿੱਚ, ਉਹਦੀ ਸ਼ਾਬਾਸ਼ ਵੀ ਦੇ ਦਿਆ ਕਰੋ। ਪਰ ਨਹੀਂ, ਇੱਕ ਧਾਰ ਕੇ ਆਉਂਦੇ ਨੇ ਵੀ ਅੱਜ ਅਸੀਂ ਬੋਲਣ ਨਹੀਂ ਦੇਣਾ। ਪਹਿਲਾਂ ਵੀ ਸਰਕਾਰਾਂ ਰਹੀਆਂ ਨੇ, ਅਕਾਲੀ ਦਲ ਰਿਹਾ, ਕਾਂਗਰਸ ਰਹੀ ਹੈ, ਇਹਨਾਂ ਨੇ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸੇ ਕੱਢੇ ਨੇ, ਪਰ ਇਹ ਪਹਿਲੀ ਸਰਕਾਰ ਹੈ ਜਿਹਨੇ ਲੋਕਾਂ ਦਾ ਪੈਸਾ ਉਹਨਾਂ ਦੀਆਂ ਜੇਬਾਂ ਦੇ ਵਿੱਚ ਚਾਹੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਨੂੰ ਦਿੱਤਾ ਹੈ। ਅੱਜ ਤੱਕ ਸਰਕਾਰੀ ਚੀਜ਼ਾਂ ਵੇਚੀਆਂ ਸੋਈਆਂ ਸੀ, ਪਹਿਲੀ ਵਾਰੀ ਹੋਇਆ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਸਾਹਿਬ ਦੀ ਧਰਤੀ, ਪ੍ਰਾਈਵੇਟ ਜਿਹੜਾ ਥਰਮਲ ਪਲਾਂਟ ਜੇਵੀਕੇ ਗੋਇੰਦਵਾਲ ਸਾਹਿਬ ਵਿਖੇ ਬਹੁਤ ਘੱਟ ਕੀਮਤ ਦੇ ਅਧੀਨ ਕੀਤਾ, ਜੋ ਕਿ ਕਿਸੇ ਵੀ ਰਾਜ ਸਰਕਾਰ ਦੁਆਰਾ ਆਪਣੇ ਆਪ ਇਤਿਹਾਸਕ ਪ੍ਰਾਪਤੀ ਹੈ। ਜਿੰਨਾ ਵੀ ਪੰਜਾਬ ਦੇ ਵਿੱਚ ਨਸ਼ਾ ਆਇਆ ਸੀ, ਇਹ ਸਾਰੀਆਂ ਇਹ ਪੁਰਾਣੀਆਂ ਸਰਕਾਰਾਂ ਦੀ ਦੇਣ ਸੀ। ਅੱਜ ਉਸ ਨਸ਼ੇ ਨੂੰ ਦੂਰ ਕਰਨ ਵਾਸਤੇ ਜੋ ਪੰਜਾਬ ਸਰਕਾਰ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਵਧੀਆ ਖੇਡ ਸਟੇਡੀਅਮ ਬਣਾ ਦਿੱਤੇ ਨੇ, ਕਿ ਸਾਡੀ ਸਰਕਾਰ ਦਾ ਮੇਨ ਮੋਟਿਵ ਕੀ ਹੈ? ਬੱਚਿਆਂ ਨੂੰ, ਨੌਜਵਾਨਾਂ ਨੂੰ, ਆਪਣੇ ਆਉਣ ਵਾਲੇ ਭਵਿੱਖ ਨੂੰ ਜਿਹੜਾ ਹੈ ਇਹ ਖੇਡਾਂ ਵੱਲ ਨੂੰ ਤੋਰਿਆ ਜਾਵੇ, ਤਾਂ ਜੋ ਕਿ ਇਹ ਨਸ਼ਿਆਂ ਦਾ ਕੋਹੜ ਆਪਣੇ ਆਪ ਹੀ ਭੱਜ ਜਾਵੇ। ਅਕਾਲੀਆਂ ਨੇ ਤਹਿਸੀਲ ਜਿਹੜੀ ਸੀ ਅਨਾਉਂਸ ਕੀਤੀ ਸੀ ਤੇ ਕਾਂਗਰਸੀਆਂ ਦੇ ਵੀ ਪੰਜ ਸਾਲ ਰਹੇ ਜੀ, ਉੱਥੇ ਉਹਨਾਂ ਕੋਲ ਵੀ ਨਹੀਂ ਬਣੀ। ਪਰ ਹੁਣ ਕਲਾਨੌਰ ਵਿਖੇ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਅੱਜ ਉਹ ਤਹਿਸੀਲ ਜਿਹੜੀ ਆ ਨਵੀਂ ਬਣਨ ਜਾ ਰਹੀ ਆ, ਲੋਕਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ। ਪੰਜਾਬ ਸਰਕਾਰ ਦੀਆਂ ਦੋ ਸਾਲਾਂ ਦੇ ਵਿੱਚ ਜੋ ਆਪਣੇ ਕਰ ਕਮਲਾਂ ਦੇ ਕੰਮਾਂ ਕਰਕੇ ਲੋਕਾਂ ਦੇ ਵਿੱਚ ਇੱਕ ਪ੍ਰਿਆ, ਲੋਕਾਂ ਦੇ ਵਿੱਚ ਇੱਕ ਦਿਲਾਂ ਤੇ ਰਾਜ ਕਰਨ ਵਾਲੀ ਪਾਰਟੀ ਜਿਹੜੀ ਬਣ ਰਹੀ ਹੈ, ਮੈਂ ਬੜੇ ਮਾਣ ਨਾਲ ਇੰਨੀ ਗੱਲ ਕਹਿ ਸਕਦਾ ਹਾਂ, ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਨੇ ਵਾਅਦਾ ਕੀਤਾ ਸੀ ਵੀ ਮੁਹੱਲਾ ਕਲੀਨਿਕ ਬਣਾਵਾਂਗੇ, ਜਿਹੜੇ ਗਰੀਬ ਲੋਕ ਜਿਹੜੇ ਨੇ ਇਲਾਜ ਤੋਂ ਜਿਹੜੇ ਵਾਂਝੇ ਰਹਿ ਜਾਂਦੇ ਨੇ, ਜਿਨ੍ਹਾਂ ਦੇ ਟੈਸਟਾਂ ਦੇ ਵਿੱਚ ਲੱਖਾਂ ਰੁਪਈਆ, ਹਜ਼ਾਰਾਂ ਰੁਪਈਆ ਖਰਚਾ ਆਉਂਦਾ, ਅਸੀਂ ਉਹਨਾਂ ਨੂੰ ਰਾਹਤ ਦੇਵਾਂਗੇ। ਔਰ ਮੈਂ ਦੱਸਣਾ ਚਾਹੁੰਦਾ ਸਪੀਕਰ ਸਾਹਿਬ, ਹੁਣ ਤੱਕ ਅੱਠ ਸੌ ਉਨੱਤੀ ਦੇ ਕਰੀਬ ਜਿਹੜੇ ਮੁਹੱਲਾ ਕਲੀਨਿਕ ਖੁੱਲੇ ਨੇ, ਉਹਨਾਂ ਦੇ ਵਿੱਚੋਂ ਦਾਸ ਦੇ ਹਲਕੇ ਦੇ ਵਿੱਚ ਵੀ ਖੁੱਲੇ ਨੇ, ਜਿਨ੍ਹਾਂ ਦੇ ਵਿੱਚ ਮੈਂ ਬੜੇ ਮਾਣ ਨਾਲ ਇਹ ਗੱਲ ਕਹਿ ਸਕਦਾ ਹਾਂ, ਉਸ ਉਸ ਕਸਬਿਆਂ ਦੇ ਵਿੱਚ ਖੁੱਲੇ ਨੇ ਜਿੱਥੇ ਵਾਕਿਆ ਹੀ ਜਿਹੜੇ ਗਰੀਬ ਲੋਕ ਸੀ, ਜਿਨ੍ਹਾਂ ਕੋਲ ਪੈਸਾ ਨਹੀਂ ਸੀ, ਇਲਾਜ ਮਹਿੰਗਾ ਸੀ। ਔਰ ਮੈਂ ਉਹਨਾਂ ਲੋਕਾਂ ਦੀ ਜਿਹੜੀ ਪ੍ਰਸ਼ੰਸਾ ਹੈ, ਉਹਨਾਂ ਲੋਕਾਂ ਦੀ ਜਿਹੜੀ ਸੋਚ ਸੀ, ਜਦੋਂ ਮੈਂ ਉੱਥੇ ਗਿਆ ਮੁਹੱਲਾ ਕਲੀਨਿਕ ਦਾ ਉਦਘਾਟਨ ਕਰਨ ਤੇ ਉਹਨਾਂ ਦੀਆਂ ਕੁਝ ਮਾਵਾਂ ਦੀਆਂ ਅੱਖਾਂ ਨਮ ਹੋ ਗਈਆਂ ਔਰ ਉਹ ਕਹਿਣ ਲੱਗੀਆਂ, ਕਹਿੰਦੀਆਂ ਵਾਕਿਆ ਹੀ ਜਿਹੜੀ ਤੁਹਾਡੀ ਸਰਕਾਰ, ਜਿਹੜੀ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਜਿਹੜਾ ਕੰਮ ਕਰ ਰਹੇ ਨੇ, ਇਹ ਵਾਕਿਆ ਹੀ ਇੱਕ ਪੰਜਾਬ ਦਾ ਪੁੱਤ ਬਣ ਕੇ ਕੰਮ ਕਰ ਰਹੇ ਨੇ। ਸੋ ਮੈਂ ਦੱਸਣਾ ਚਾਹੁੰਦਾ ਵਿਰੋਧੀਆਂ ਨੂੰ ਵੀ, ਇਹ ਜਦੋਂ ਚਲੇ ਜਾਂਦੇ ਨੇ ਤੇ ਰੌਣਕਾਂ ਨਹੀਂ ਰਹਿੰਦੀਆਂ। ਅੱਜ ਐਸੇ ਕਸੂਤੇ ਫਸੇ ਨੇ, ਉਧਰੋਂ ਤਾਲਾ ਵੀ ਆ ਗਿਆ, ਨਾ ਇਹ ਬਾਹਰ ਜਾਣ ਜੋਗੇ ਆ ਤੇ ਨਾ ਇਹ ਬਹਿਣ ਜੋਗੇ ਆ। ਸੋ ਮੈਂ ਇਹਨਾਂ ਨੂੰ ਇੱਕੋ ਗੱਲ ਹੀ ਕਹਿਣਾ, ਹਮੇਸ਼ਾ ਵਿਰੋਧ ਤਾਂ ਇਹਨਾਂ ਕਰਦੇ ਰਿਹਾ ਕਰੋ, ਜਿਹੜੇ ਚੰਗੇ ਕੰਮ ਨਜ਼ਰ ਆਉਂਦੇ ਨੇ ਲੋਕਾਂ ਦੀ ਹਿੱਤ ਵਿੱਚ, ਪੰਜਾਬ ਦੀ ਹਿੱਤ ਵਿੱਚ, ਉਹਦੀ ਸ਼ਾਬਾਸ਼ ਵੀ ਦੇ ਦਿਆ ਕਰੋ। ਪਰ ਨਹੀਂ, ਇੱਕ ਧਾਰ ਕੇ ਆਉਂਦੇ ਨੇ ਵੀ ਅੱਜ ਅਸੀਂ ਬੋਲਣ ਨਹੀਂ ਦੇਣਾ। ਔਰ ਮੈਂ ਬੜੇ ਦੁੱਖ ਨਾਲ ਇਹ ਗੱਲ ਕਹਿ ਸਕਦਾ, ਗਵਰਨਰ ਸਾਹਿਬ ਦਾ ਭਾਸ਼ਣ ਸੀ, ਗਵਰਨਰ ਸਾਹਿਬ ਨੇ ਸਾਰਾ ਭਾਸ਼ਣ ਐਡਰੈਸ ਕਰਨਾ ਸੀ ਆਪਣਾ, ਪਰ ਇਹਨਾਂ ਨੇ ਐਸਾ ਮਾਹੌਲ ਕ੍ਰੀਏਟ ਕੀਤਾ ਜਿਹੜਾ ਕਿ ਉਹ ਭਾਸ਼ਣ ਜਿਹੜਾ ਉਹ ਅੱਧ ਵਿੱਚ ਛੱਡ ਕੇ ਚਲੇ ਗਏ। ਗੱਲ ਕਰਦੇ ਆ ਕਿਸਾਨਾਂ ਦੀ। ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਾਡੀ ਸਰਕਾਰ ਹੈ, ਇਹਨਾਂ ਨੇ ਕਿਸਾਨਾਂ ਦੇ ਹਿੱਤ ਵਿੱਚ, ਮੈਂ ਦੇਖਦਾ ਸਾਡੇ ਹਲਕੇ ਦੇ ਵਿੱਚ ਸ਼ੂਗਰ ਮਿਲ ਹੈ, ਉੱਥੇ ਅਕਸਰ ਜਿਹੜੇ ਕਿਸਾਨ ਸੀ ਉਹ ਧਰਨਿਆਂ ਤੇ ਬੈਠੇ ਹੁੰਦੇ ਸੀ, ਉਹਨਾਂ ਨੂੰ ਉਹਨਾਂ ਦੀ ਗੰਨੇ ਦੀ ਬਕਾਇਆ ਰਕਮ ਨਹੀਂ ਸੀ ਮਿਲਦੀ। ਜਦੋਂ ਦੀ ਮਾਨਯੋਗ ਮੁੱਖ ਮੰਤਰੀ ਪੰਜਾਬ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਮੈਂ ਦੋਵਾਂ ਸਾਲਾਂ ਦੇ ਵਿੱਚ ਉੱਥੇ ਧਰਨਾ ਲੱਗਿਆ ਨਹੀਂ ਵੇਖਿਆ। ਉਹਨਾਂ ਦੀ ਗੰਨੇ ਦੀ ਜਿਹੜੀ ਬਕਾਇਆ ਰਕਮ ਸੀ, ਉਹ ਜਿਹੜੀ ਸਮੇਂ ਸਿਰ ਜਿਹੜੀ ਹੈ ਉਹਨਾਂ ਨੂੰ ਪੂਰੀ ਕੀਤੀ ਗਈ। ਸੋ ਕਹਿਣ ਦਾ ਭਾਵ ਲੋਕਾਂ ਦੇ ਹਿੱਤਾਂ ਲਈ, ਕਿਸਾਨਾਂ ਦੇ ਹਿੱਤਾਂ ਲਈ ਜੇ ਕੰਮ ਕਰ ਰਹੀ ਹੈ ਰਾਤ ਦਿਨ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ। ਔਰ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਜੀ, ਕੱਲ ਅੰਮ੍ਰਿਤਸਰ ਦੇ ਵਿੱਚ ਇੱਕ ਵਪਾਰ ਮਿਲਣੀ ਸੀ, ਉੱਥੇ ਇੱਕ ਸੁਨਿਆਰਾ ਬਰਾਦਰੀ ਦੇ ਆਦਮੀ ਨੇ ਖੜੇ ਹੋ ਕੇ ਗੱਲ ਕੀਤੀ। ਉਹ ਕਹਿੰਦੇ ਜਦੋਂ ਬਿਜਲੀ ਦੇ ਬਿੱਲ ਆਉਂਦੇ ਸੀ ਤੇ ਲੋਕ ਜਿਹੜੇ ਸੀ ਉਹ ਸਾਡੇ ਕੋਲੋਂ ਸੋਨਾ ਆਪਣਾ ਲੈ ਕੇ, ਵਾਲੀਆਂ ਲੈ ਕੇ ਉਹ ਗਹਿਣੇ ਪਾਉਣ ਆਉਂਦੇ ਸੀ, ਸਾਡੇ ਕੋਲ ਪੈਸੇ ਲੈਣ ਲੈ ਕੇ ਜਾਂਦੇ ਸੀ, ਆਪਣੇ ਬਿੱਲ ਤਾਰਦੇ ਸੀ। ਉਹ ਡਟ ਕੇ ਉੱਥੇ ਉਹਨੇ ਗੱਲ ਕੀਤੀ, ਕਹਿੰਦਾ ਜਦੋਂ ਦੀ ਤੁਹਾਡੀ ਸਰਕਾਰ ਆਈ ਹੈ ਸਾਡੇ ਕੋਲ ਹੁਣ ਕੋਈ ਗਰੀਬ ਜਿਹੜਾ ਆਪਣੀਆਂ ਵਾਲੀਆਂ ਗਹਿਣੇ ਨਹੀਂ ਪਾਉਣ ਆਇਆ, ਆਪਣੇ ਪੈਸੇ ਸਾਡੇ ਕੋਲ ਲੈਣ ਨਹੀਂ ਆਇਆ। ਕਹਿਣ ਦਾ ਭਾਵ ਇਹ ਸਰਕਾਰ ਜਿਹੜੀ ਹੈ ਜਦੋਂ ਦੀ ਬਣੀ ਹੈ ਲੋਕਾਂ ਦੇ ਹਿੱਤਾਂ ਦੇ ਵਿੱਚ, ਲੋਕਾਂ ਦੇ ਲਈ ਉਹਨਾਂ ਦੀ ਜੇਬ ਦੇ ਵਿੱਚ ਪੈਸਾ ਜਿਹੜਾ ਹੈ ਇਹ ਸਰਕਾਰ ਨੇ ਉਹਨਾਂ ਦੀ ਜੇਬ ਦੇ ਵਿੱਚ ਉਹਨਾਂ ਦੇ ਟੈਕਸ ਦਾ ਪੈਸਾ ਉਹਨਾਂ ਨੂੰ ਵਾਪਸੀ ਦਿੱਤਾ ਹੈ। ਪਹਿਲਾਂ ਕੀ ਹੁੰਦਾ ਰਿਹਾ? ਪਹਿਲਾਂ ਵੀ ਸਰਕਾਰਾਂ ਰਹੀਆਂ ਨੇ, ਅਕਾਲੀ ਦਲ ਰਿਹਾ, ਕਾਂਗਰਸ ਰਹੀ ਹੈ, ਇਹਨਾਂ ਨੇ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸੇ ਕੱਢੇ ਨੇ, ਪਰ ਇਹ ਪਹਿਲੀ ਸਰਕਾਰ ਹੈ ਜਿਹਨੇ ਲੋਕਾਂ ਦਾ ਪੈਸਾ ਉਹਨਾਂ ਦੀਆਂ ਜੇਬਾਂ ਦੇ ਵਿੱਚ ਚਾਹੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਨੂੰ ਦਿੱਤਾ ਹੈ। ਸੋ ਇਹ ਵਧਾਈ ਦੇ ਪਾਤਰ ਨੇ ਜਿਹੜਾ ਦੋਵਾਂ ਸਾਲਾਂ ਦਾ ਕੰਮ ਕੀਤਾ ਮਾਣਯੋਗ ਮੁੱਖ ਮੁੱਖ ਮੰਤਰੀ ਪੰਜਾਬ ਜੀ ਨੇ। ਪਰ ਹੁਣ ਕੀ ਕਰੀਏ, ਵਿਰੋਧੀਆਂ ਨੂੰ ਹਜਮ ਨਹੀਂ ਹੋ ਰਿਹਾ। ਅੱਜ ਤੱਕ ਸਰਕਾਰੀ ਚੀਜ਼ਾਂ ਵੇਚੀਆਂ ਸੁਣੀਆਂ ਸੀ, ਪਹਿਲੀ ਵਾਰੀ ਹੋਇਆ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਜੇ ਬਣਾਉਣ ਤੇ ਉਹਨੂੰ ਲਾਉਂਦੇ ਟਾਈਮ ਤੇ ਅਕਸਰ ਚਾਰ ਸਾਲ ਲੰਘ ਜਾਂਦੇ, ਪੰਜ ਸਾਲ ਲੰਘ ਜਾਂਦੇ। ਪੰਜ ਸੌ ਚਾਲੀ ਮੈਗਾਵਾਟ ਦੀ ਸਮਰੱਥਾ ਵਾਲਾ ਇੱਕ ਪ੍ਰਾਈਵੇਟ ਜਿਹੜਾ ਥਰਮਲ ਪਲਾਂਟ ਜੇਵੀਕੇ ਗੋਇੰਦਵਾਲ ਸਾਹਿਬ ਵਿਖੇ ਬਹੁਤ ਘੱਟ ਕੀਮਤ ਦੇ ਅਧਗ੍ਰੀਨ ਕੀਤਾ, ਜੋ ਕਿ ਕਿਸੇ ਵੀ ਰਾਜ ਸਰਕਾਰ ਦੁਆਰਾ ਆਪਣੇ ਆਪ ਇਤਿਹਾਸਕ ਪ੍ਰਾਪਤੀ ਹੈ। ਇਹ ਪਲਾਂਟ ਇੱਕ ਹਜ਼ਾਰ ਅੱਸੀ ਕਰੋੜ ਦੇ ਰੁਪਏ, ਭਾਵ ਕਰੋੜਾਂ ਰੁਪਏ, ਦੋ ਕਰੋੜ ਪ੍ਰਤੀ ਮੈਗਾਵਾਟ ਦੀ ਲਾਗਤ ਨਾਲ ਅਧਗ੍ਰੀਨ ਕੀਤਾ ਗਿਆ। ਸੋ ਮੈਂ ਇਹ ਬੜਾ ਵੱਡਾ ਜਿਹੜਾ ਸ਼ਲਾਘਾਯੋਗ ਕਦਮ ਹੈ ਮੁੱਖ ਮੰਤਰੀ ਸਾਹਿਬ ਦਾ, ਪੰਜਾਬ ਸਰਕਾਰ ਦਾ। ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਜਿੰਨਾ ਵੀ ਜਿੰਨਾ ਵੀ ਪੰਜਾਬ ਦੇ ਵਿੱਚ ਨਸ਼ਾ ਆਇਆ ਸੀ, ਇਹ ਸਾਰੀਆਂ ਇਹ ਪੁਰਾਣੀਆਂ ਸਰਕਾਰਾਂ ਦੀ ਦੇਣ ਸੀ। ਅੱਜ ਉਸ ਨਸ਼ੇ ਨੂੰ ਦੂਰ ਕਰਨ ਵਾਸਤੇ ਜੋ ਪੰਜਾਬ ਸਰਕਾਰ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਵਧੀਆ ਖੇਡ ਸਟੇਡੀਅਮ ਬਣਾ ਦਿੱਤੇ ਨੇ, ਮੈਂ ਮਾਣ ਕਰਦਾ ਇਸ ਗੱਲ ਦਾ, ਸਾਡੇ ਕਾਦੀਆਂ ਵਿਖੇ ਡੱਲਾ ਹੈ, ਉਸ ਪਿੰਡ ਦੇ ਵਿੱਚ ਪੈਂਹਠ ਲੱਖ ਦੀ ਲਾਗਤ ਨਾਲ ਇੱਕ ਸਟੇਡੀਅਮ ਬਣਿਆ ਸੀ।
ਅੱਜ ਉੱਥੇ ਬੱਚੇ, ਉੱਥੇ ਮਾਵਾਂ ਸਾਡੀਆਂ, ਉੱਥੇ ਬਜ਼ੁਰਗ ਸਾਡੇ ਸੈਰ ਕਰਦੇ ਨੇ, ਉੱਥੇ ਜਾਂਦੇ ਨੇ, ਬੱਚੇ ਖੇਡਾਂ ਖੇਡ ਰਹੇ ਨੇ, ਕੋਈ ਫੁੱਟਬਾਲ ਖੇਡ ਰਿਹਾ ਹੈ, ਕੋਈ ਕ੍ਰਿਕਟ ਖੇਡ ਰਿਹਾ ਹੈ, ਕੋਈ ਵਾਲੀਬਾਲ ਖੇਡ ਰਿਹਾ ਹੈ। ਕਿਉਂਕਿ ਸਾਡੀ ਸਰਕਾਰ ਦਾ ਮੇਨ ਮੋਟਿਵ ਕੀ ਹੈ? ਬੱਚਿਆਂ ਨੂੰ, ਨੌਜਵਾਨਾਂ ਨੂੰ, ਆਪਣੇ ਆਉਣ ਵਾਲੇ ਭਵਿੱਖ ਨੂੰ ਜਿਹੜਾ ਹੈ ਇਹ ਖੇਡਾਂ ਵੱਲ ਨੂੰ ਤੋਰਿਆ ਜਾਵੇ, ਤਾਂ ਜੋ ਕਿ ਇਹ ਨਸ਼ਿਆਂ ਦਾ ਕੋਹੜ ਆਪਣੇ ਆਪ ਹੀ ਭੱਜ ਜਾਵੇ। ਸੋ ਇਹਦੇ ਵਾਸਤੇ ਜਿਹੜੇ ਸਾਡੇ ਵੱਖ-ਵੱਖ ਪਿੰਡਾਂ ਦੇ ਵਿੱਚ ਮੈਦਾਨ ਖੇਡ ਖੇਡ ਸਟੇਡੀਅਮ ਜਿਹੜੇ ਬਣੇ ਸੀ, ਉਹਨਾਂ ਵਿੱਚ ਮੈਂ ਸਾਡੇ ਮੰਤਰੀ ਮੀਤ ਹੇਰ ਸਾਹਿਬ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਉਹਨਾਂ ਨੇ ਇਹਨੂੰ ਬੜੇ ਹੀ ਦਿਲਚਸਪੀ ਦੇ ਨਾਲ ਇਹਨਾਂ ਖੇਡਾਂ ਨੂੰ, ਖਿਡਾਰੀਆਂ ਨੂੰ ਉਤਸ਼ਾਹਿਤ ਕੀਤਾ ਔਰ ਖੇਡ ਦੇ ਮੈਦਾਨ ਜਿਹੜੇ ਨੇ ਪੰਜਾਬ ਦੇ ਵਿੱਚ ਤਿਆਰ ਹੋ ਰਹੇ ਨੇ। ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਜੀ, ਲੰਮੇ ਸਮੇਂ ਤੋਂ ਜਿਹੜੀ ਕਹਿਣ ਦਾ ਭਾਵ ਸਮੱਸਿਆਵਾਂ ਜਿਹੜੀਆਂ ਚੱਲਦੀਆਂ ਆ ਰਹੀਆਂ ਸੀ ਲੰਮੇ ਸਮੇਂ ਤੋਂ।
ਇੱਕ ਮਿੰਟ, ਇੱਕ ਇੱਕ ਜੀ।
ਸਪੀਕਰ ਸਾਹਿਬ, ਮੈਂ ਦੱਸਣਾ ਚਾਹੁੰਦਾ, ਸਾਡੀ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਜਦੋਂ ਦੀ ਸਰਕਾਰ ਆਈ, ਸਾਡੇ ਬਟਾਲੇ ਹਲਕੇ ਦੇ ਵਿੱਚ ਤਹਿਸੀਲ ਕੰਪਲੈਕਸ ਸੀ ਜਿਹੜੇ, ਉਹਨਾਂ ਦੀ ਇੰਨੀ ਖਸਤਾ ਹਾਲਤ ਸੀ, ਕਈ ਵਾਰੀ ਤੇ ਉਹਨਾਂ ਦੀਆਂ ਛੱਤਾਂ ਦੀਆਂ ਪਰਤਾਂ ਵੀ ਡਿੱਗ ਜਾਂਦੀਆਂ ਰਹੀਆਂ। ਬੜੀਆਂ ਗੁਹਾਰਾਂ ਲਵਾਈਆਂ, ਬੜਾ ਲੋਕਾਂ ਨੇ ਵੀ ਬੋਲਿਆ, ਪਰ ਕਿਸੇ ਨੇ ਨਹੀਂ ਸੁਣੀ ਸੀ। ਪਰ ਜਦੋਂ ਦੀ ਇਹ ਸਰਕਾਰ ਆਈ ਹੈ ਸਾਡੀ, ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ, ਨਵੀਆਂ ਤਹਿਸੀਲਾਂ, ਉਪ ਤਹਿਸੀਲਾਂ ਦੇ ਕੰਪਲੈਕਸ ਦੇ ਨਿਰਮਾਣ ਲਈ ਇੱਕ ਸੌ ਪਚਵੰਜਾ ਕਰੋੜ ਰੁਪਏ ਦੀ ਜਿਹੜੀ ਰਾਸ਼ੀ ਜਾਰੀ ਕੀਤੀ ਗਈ। ਸਰਕਾਰ ਦੀ ਤਰਜੀਹ ਹਮੇਸ਼ਾ ਤਹਿਸੀਲਾਂ, ਸਬ ਤਹਿਸੀਲਾਂ ਨੂੰ ਆਧੁਨਿਕ ਬੁਨਿਆਦੀ ਢਾਂਚੇ ਨੂੰ ਪ੍ਰਦਾਨ ਕਰਦੀ ਕਰਨਾ ਚਾਹੁੰਦੀ ਰਹੀ। ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ, ਸਾਡੇ ਮੁੱਖ ਮੰਤਰੀ ਸਾਹਿਬ ਵਧਾਈ ਦੇ ਪਾਤਰ ਵੀ ਨੇ। ਕਲਾਨੌਰ ਵਿਖੇ ਅਕਾਲੀਆਂ ਨੇ ਤਹਿਸੀਲ ਜਿਹੜੀ ਸੀ ਅਨਾਉਂਸ ਕੀਤੀ ਸੀ ਤੇ ਕਾਂਗਰਸੀਆਂ ਦੇ ਵੀ ਪੰਜ ਸਾਲ ਰਹੇ ਜੀ ਉੱਥੇ, ਉਹਨਾਂ ਕੋਲ ਵੀ ਨਹੀਂ ਬਣੀ। ਪਰ ਹੁਣ ਕਲਾਨੌਰ ਵਿਖੇ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਅੱਜ ਉਹ ਤਹਿਸੀਲ ਜਿਹੜੀ ਆ ਨਵੀਂ ਬਣਨ ਜਾ ਰਹੀ ਹੈ। ਲੋਕਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ। ਮੈਂ ਦੱਸਣਾ ਚਾਹੁੰਦਾ, ਸਾਡੇ ਬਟਾਲੇ ਵਿਖੇ ਗਿਆਰਾਂ ਕਰੋੜ ਦੀ ਲਾਗਤ ਦੇ ਨਾਲ ਉਹ ਤਹਿਸੀਲ ਕੰਪਲੈਕਸ ਜਿਹੜਾ ਹੈ ਨਵਾਂ, ਉਹਦਾ ਨਿਰਮਾਣ ਰੱਖਿਆ ਗਿਆ ਹੈ। ਇਹ ਜਿਹੜੇ ਲੋਕਾਂ ਦੀ ਹਿੱਤ ਲਈ ਕੰਮ ਹੈ ਜਿਹੜੇ ਅੱਜ ਤੱਕ ਹੋਏ ਨਹੀਂ। ਮੈਂ ਅਕਸਰ ਦੇਖਿਆ ਮੰਡੀਆਂ ਦੇ ਵਿੱਚ ਜਦੋਂ ਕਣਕ ਝੋਨੇ ਦਾ ਸੀਜ਼ਨ ਆਉਣਾ, ਸੜਕਾਂ ਤੇ ਬਾਹਰ ਧਰਨੇ ਲੱਗਣੇ।
ਸਰਕਾਰਾਂ ਨੂੰ ਪੁਰਾਣੀਆਂ ਨੂੰ ਨਿੰਦਦੇ ਰਹੇ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਾਡੀ ਸਰਕਾਰ ਆਈ, ਉਸ ਤੋਂ ਬਾਅਦ ਸਰ ਮੈਂ ਧਰਨਾ ਵੇਖਿਆ, ਕਦੀ ਲੱਗਾ ਹੀ ਨਹੀਂ ਉੱਥੇ। ਸਪੀਕਰ ਸਾਹਿਬ, ਇਹ ਗੱਲਾਂ ਕਰਦੇ ਨੇ ਸਾਡੇ ਨਾਲ, ਇਹਨਾਂ ਨੂੰ ਦੁੱਖ ਇਸ ਗੱਲ ਦਾ ਹੈ ਵੀ ਇਹ ਆ ਕਿਸ ਤਰ੍ਹਾਂ ਗਏ। ਫਿਰ ਵੱਡੀ ਗੱਲ ਸਪੀਕਰ ਸਾਹਿਬ, ਸ਼੍ਰੀ ਹਜੂਰ ਸਾਹਿਬ, ਨੰਦੇੜ ਸਾਹਿਬ, ਪਟਨਾ ਸਾਹਿਬ, ਵਾਰਾਣਸੀ, ਮਥੁਰਾ, ਵਰਿੰਦਾਵਨ, ਅਜਮੇਰ ਸ਼ਰੀਫ ਰੇਲ ਗੱਡੀਆਂ ਚਲਾਈਆਂ ਗਈਆਂ। ਉਸ ਤੋਂ ਬਾਅਦ ਸੈਂਟਰ ਨੇ ਸਾਡੀਆਂ ਰੇਲ ਗੱਡੀਆਂ ਬੰਦ ਕਰ ਦਿੱਤੀਆਂ, ਸਾਨੂੰ ਦੇਣੀਆਂ ਬੰਦ ਕਰ ਦਿੱਤੀਆਂ, ਕਿਉਂਕਿ ਸਾਡੇ ਬਜ਼ੁਰਗ ਜਿਹੜੇ ਸੀ, ਸਾਡੀਆਂ ਮਾਤਾਵਾਂ ਸੀ, ਉਹ ਯਾਤਰਾ ਤੇ ਜਾਂਦੀਆਂ ਸੀ। ਇਹਨਾਂ ਵਿਰੋਧੀਆਂ ਨੂੰ ਅਸੀਂ ਕਹਿੰਦੇ ਆ, ਉਦੋਂ ਡਟ ਕੇ ਕਿਉਂ ਨਹੀਂ ਖਲੋਂਦੇ, ਕਿਉਂ ਨਹੀਂ ਗੱਲ ਕਰਦੇ? ਪਰ ਇਹ ਨਹੀਂ, ਇਹਨਾਂ ਦੇ ਇੱਕੋ ਇੱਕ ਮੋਟਿਵ ਹੈ, ਇਹ ਜਿਹੜੀ ਸਰਕਾਰ ਹੈ ਬੜੇ ਵਧੀਆ ਕੰਮ ਕਰਦੀ ਹੈ, ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਘੱਟਾ ਪਾਇਆ ਜਾਵੇ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਜੀ ਦਾ, ਜਿੱਥੇ ਸਾਡੇ ਪੰਜਾਬ ਦੇ ਵਿੱਚੋਂ ਤਕਰੀਬਨ ਪੱਚੀ ਹਜ਼ਾਰ ਪੰਜ ਸੌ ਸਤੱਤਰ ਦੇ ਕਰੀਬ ਸ਼ਰਧਾਲੂ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਅਲੱਗ-ਅਲੱਗ ਧਾਰਮਿਕ ਸਥਾਨਾਂ ਤੇ ਜਿਹੜੀ ਯਾਤਰਾ ਕਰਕੇ ਆਈਆਂ ਨੇ, ਔਰ ਉਹਨਾਂ ਨੇ ਇੱਕ ਆ ਕੇ ਇੱਕ ਵੱਖਰਾ ਮਾਹੌਲ ਕ੍ਰੀਏਟ ਕੀਤਾ, ਦੱਸਿਆ ਲੋਕਾਂ ਨੂੰ ਵੀ ਵੀ ਜਾਓ ਜਾ ਕੇ ਜਿਹੜੀ ਮੁੱਖ ਮੰਤਰੀ ਜੀ ਦੀ ਯਾਤਰਾ ਜਾ ਰਹੀ ਹੈ, ਭਗਵੰਤ ਮਾਨ ਜੀ ਦੀ ਸਰਕਾਰ ਯਾਤਰਾ ਕਰ ਰਹੇ ਨੇ, ਜਾ ਕੇ ਹੋ ਕੇ ਆਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਸਰਕਾਰ ਤੁਹਾਡਾ ਕਿਸ ਕਿਸ ਰੂਟ ਲਈ, ਕਿਸ ਤਰ੍ਹਾਂ ਲਈ ਤੁਹਾਡਾ ਕੰਮ ਕਰ ਰਹੀ ਹੈ। ਸੋ ਇਸ ਨਜ਼ਰੀਏ ਤੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਲੋਕਾਂ ਦੇ ਹਿੱਤਾਂ ਤੇ, ਲੋਕਾਂ ਦੇ ਮਨਾਂ ਤੇ ਇਹ ਦੋ ਸਾਲ ਹਾਲੇ ਸਾਨੂੰ ਅਗਲੇ ਮਹੀਨੇ ਹੋਣੇ ਆ ਜੀ, ਪਰ ਦੋ ਸਾਲ ਹੋਣ ਤੋਂ ਪਹਿਲਾਂ ਪਹਿਲਾਂ ਇਹ ਜਿਹੜੀ ਸਰਕਾਰ ਹੈ ਸਾਡੀ ਲੋਕਾਂ ਦੇ ਦਿਲਾਂ ਤੇ ਰਾਜ ਕਰ ਰਹੀ ਹੈ। ਕਿਸਾਨਾਂ ਦੇ ਹਿੱਤਾਂ ਲਈ ਸੰਵੇਦਨਸ਼ੀਲ ਰਹੀ ਸਾਡੀ ਸਰਕਾਰ, ਗੰਨਾ ਉਤਪਾਦਕਾਂ ਨੂੰ ਸਮੇਂ ਸਿਰ ਭੁਗਤਾਨ, ਇਹ ਜਿਹੜਾ ਮੈਂ ਤੁਹਾਨੂੰ ਦੱਸਦਾ ਬੜੀ ਵੱਡੀ ਕਿਸਾਨਾਂ ਦੀ ਮੰਗ ਸੀ। ਫਿਰ ਗੰਨੇ ਦੇ ਰੇਟ ਵਧਾਉਣਾ, ਇਹ ਵੀ ਬੜੀ ਵੱਡੀ ਮੰਗ ਸੀ। ਮੈਂ ਬਹੁਤ ਬਹੁਤ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਨਾਲ ਮੈਂ ਦੱਸਣਾ ਚਾਹੁੰਦਾ, ਬਟਾਲਾ ਸ਼ੂਗਰ ਮਿਲ ਦੇ ਅੰਦਰ ਚੌਦਾਂ ਮੈਗਾਵਾਟ ਦੇ ਕੋ ਜਨਰੇਸ਼ਨ ਪਲਾਂਟ ਦੇ ਨਾਲ ਪੈਂਤੀ ਸੌ ਟੀ ਸੀ ਡੀ ਸਮਰੱਥਾ ਵਾਲਾ ਇੱਕ ਨਵਾਂ ਖੰਡ ਪਲਾਂਟ ਜਿਹੜਾ ਲਗਾਇਆ ਜਾ ਰਿਹਾ, ਜੋ ਕਿ ਮਾਰਚ ਦੇ ਵੀਹ ਸੌ ਚੌਵੀ ਦੇ ਅੰਤ ਤੱਕ ਜਿਹੜਾ ਸ਼ੁਰੂ ਹੋਣ ਦੀ ਉਮੀਦ ਹੈ, ਅਤੇ ਮੌਜੂਦਾ ਗੁਰਦਾਸਪੁਰ ਸ਼ੂਗਰ ਮਿਲ ਦੇ ਅੰਦਰ ਵੀ ਇੱਕ ਨਵਾਂ ਖੰਡ ਪਲਾਂਟ ਜਿਹੜਾ ਅਠਾਈ ਮੈਗਾਵਾਟ ਦੇ ਨਾਲ ਪੰਜ ਸੌ ਟੀ ਸੀ ਐਸ ਦੀ ਸਮਰੱਥਾ ਦੇ ਨਾਲ ਕੋ ਜਨਰੇਸ਼ਨ ਪਲਾਂਟ ਜਿਹੜਾ ਲਗਾਇਆ ਜਾ ਰਿਹਾ ਹੈ, ਜਿਹਦੇ ਨਾਲ ਇੱਕ ਕਿਸਾਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਕਿਉਂਕਿ ਅੱਗੇ ਉਹਨਾਂ ਨੂੰ ਮਿੱਲਾਂ ਛੋਟੀਆਂ ਸੀ, ਅੱਗੇ ਗੰਨਾ ਦੂਰ ਦਰਾਡੇ ਲੈ ਕੇ ਜਾਣਾ ਪੈਂਦਾ ਸੀ। ਉਹ ਵੀ ਸਮਾਂ ਜਿਹੜਾ ਆਉਣ ਵਾਲਾ ਹੈ ਜਦੋਂ ਕਿਸਾਨ ਜਿਹੜੇ ਆ ਗੰਨਾ, ਜਦੋਂ ਇਹ ਮਿੱਲਾਂ ਸ਼ੁਰੂ ਹੋ ਜਾਣਗੀਆਂ, ਆਪਣਾ ਗੰਨਾ ਜਿਹੜਾ ਹੈ ਉਹ ਆਪਣੇ ਲੋਕਲ ਜਿਹੜਾ ਰੱਖ ਦੇ ਕੇ ਆਉਣਗੇ ਜੀ। ਸੋ ਮੈਂ ਧੰਨਵਾਦ ਕਰਦਾ ਹਾਂ ਮੁੱਖ ਮੰਤਰੀ ਪੰਜਾਬ ਜੀ ਦਾ ਔਰ ਮੈਂ ਰਾਜਪਾਲ ਜੀ ਦੇ ਭਾਸ਼ਣ ਦੀ ਬਹੁਤ ਬਹੁਤ ਸ਼ਲਾਘਾ ਕਰਦਾ ਹਾਂ, ਜੋ ਪਿਛਲਾ ਸਮਾਂ ਸਾਡੀ ਸਰਕਾਰ, ਜੋ ਆਉਣ ਵਾਲੇ ਸਮੇਂ ਸਾਡੀ ਸਰਕਾਰ ਕੰਮ ਕਰਨ ਜਾ ਰਹੀ ਹੈ। ਇਹ ਮੈਂ ਇੱਕ ਗੱਲ ਮਾਣ ਨਾਲ ਕਹਿ ਸਕਦਾ, ਮੁੱਖ ਮੰਤਰੀ ਪੰਜਾਬ ਮੁੱਖ ਮੰਤਰੀ ਬਣ ਕੇ ਕੰਮ ਨਹੀਂ ਕੀਤਾ, ਇਹਨਾਂ ਵਾਕਿਆ ਪੰਜਾਬ ਦਾ ਪੁੱਤ ਬਣ ਕੇ ਕੰਮ ਕੀਤਾ ਹੈ। ਤਾਂ ਹੀ ਇਹ ਵਿਰੋਧੀਆਂ ਨੂੰ ਜਿਹੜਾ ਹਜਮ ਨਹੀਂ ਹੋ ਰਹੇ ਵੀ ਇਹ ਕੈਸਾ ਮਟੀਰੀਅਲ ਆ ਗਿਆ ਹੈ, ਇਹ ਕਿੱਥੋਂ ਆ ਗਏ ਹੈ, ਇਹਨਾਂ ਕੁਰਸੀਆਂ ਤੇ ਬੈਠੇ ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਵੀ ਇਹ ਕੁਰਸੀਆਂ ਤੇ ਸਾਡੇ ਜਵਾਕਾਂ ਦੀਆਂ ਸੀ, ਇਹ ਕੁਰਸੀਆਂ ਤੇ ਸਾਡੇ ਪੀੜ੍ਹੀ ਦਰ ਪੀੜ੍ਹੀ ਚੱਲਣੀਆਂ ਸੀ, ਇਹ ਕਿੱਥੋਂ ਆ ਗਏ। ਮੈਂ ਇੱਥੇ ਐਸੇ ਵੀ ਲੀਡਰ ਨੇ ਜਿਹੜੇ ਦਿਨ ਚੜ੍ਹਦੇ ਨੂੰ ਇਹ ਵੇਖਦੇ ਨੇ ਵੀ ਫੇਸਬੁੱਕ ਦੀ ਰਫ਼ਤਾਰ ਕਿੱਧਰ ਨੂੰ ਜਾ ਰਹੀ ਹੈ। ਇੱਥੇ ਕੁਝ ਬਿਆਨ ਦੇ ਜਾਂਦੇ ਨੇ, ਜਦੋਂ ਪਤਾ ਲੱਗਦਾ ਹੈ ਫੇਸਬੁੱਕ ਦੂਜੇ ਪਾਸੇ ਜਾ ਰਹੀ ਹੈ, ਫਿਰ ਬਾਹਰ ਜਾ ਕੇ ਫੇਸਬੁੱਕ ਦੇ ਹੱਕ 'ਚ ਬਿਆਨ ਦੇ ਦਿੰਦੇ ਨੇ। ਸੋ ਕਹਿਣ ਦਾ ਭਾਵ ਮੈਂ ਇਹੋ ਬੇਨਤੀ ਕਰੂੰਗਾ ਲੋਕਾਂ ਨੂੰ ਵੀ ਵੀ ਇਹਨਾਂ ਮਖੌਟਿਆਂ ਤੋਂ ਬਚੋ, ਜੋ ਵਾਕਿਆ ਪੰਜਾਬ ਦੇ ਹਿੱਕ ਲਈ, ਪੰਜਾਬ ਦੇ ਹਿੱਤ ਲਈ ਜਿਹੜੇ ਕੰਮ ਕਰਦੇ ਨੇ, ਉਹਨਾਂ ਦੇ ਵੱਲ ਸਾਥ ਦੇ ਰਹੇ ਨੇ ਔਰ ਸਾਥ ਦਿੰਦੇ ਰਹਿਣਗੇ। ਬਹੁਤ ਬਹੁਤ ਤੁਹਾਡਾ ਸਪੀਕਰ ਸਾਹਿਬ ਧੰਨਵਾਦ, ਮਿਹਰਬਾਨੀ ਜੀ।
Thank you, thank you. Uh,